ਆਹ ਮੰਦਰ ਦਾ ਸਰੋਵਰ ਆ, ਵਿੱਚ ਲਾਈਟਾਂ ਵੀ ਜਗਣਗੀਆਂ ਤੇ ਫੁਆਰੇ ਵੀ ਚੱਲਦੇ ਆ। ਫੁਆਰੇ ਆ ਪਰ ਹੁਣ ਬੰਦ ਕੀਤੇ ਵੇ ਆ। ਤੇ ਹਿੰਦੂਆਂ ਦਾ ਮੰਦਰ, ਪਰ ਜੋ ਇੱਥੇ ਖਾਣਾ ਪੀਣਾ ਮੁੱਲ ਨੂੰ ਹੈ, ਗੁਰਦੁਆਰੇ ਵਾਂਗੂ ਨਹੀਂ ਵੀ ਫ੍ਰੀ ਚੱਲਦਾ ਇੱਥੇ ਸਿੱਖਾਂ ਦਾ। ਸਿੱਖ ਕੌਮ ਹੀ ਇੱਕ ਚੜ੍ਹਦੀ ਕਲਾ ਵਾਲੀ ਜਿਹੜੀ, ਇਹ ਨਹੀਂ ਜੇਬ ਗੀਜਾ ਦੇਂਦੀ, ਚੱਕ ਦੇ ਫੱਟੇ ਕਹਿੰਦੀ ਆ। ਲਾ ਦਿਓ ਲੰਗਰ, ਕੱਲਾ ਹੀ ਲਾ ਦੂੰ, ਉਹੀ ਕਹਿੰਦਾ ਗੁਰਸਿੱਖ। ਸਵਾ ਲੱਖ ਨਾਲ ਤਾਂ ਇੱਕ ਲੜਾਇਆ ਹੀ ਆ ਤੇ ਸਵਾ ਲੱਖ ਦਾ ਲੰਗਰ ਵੀ ਚੱਲਿਆ। ਹੈਗੇ ਆ ਗੁਰਸਿੱਖ ਜਿਹੜੇ ਕੱਲੇ ਕੱਲੇ ਹੀ ਲੰਗਰ ਲਾਈ ਜਾਂਦੇ ਆ। ਆਹ ਦੇਖ ਲਓ ਸਾਰੇ। ਮੈਂ ਤੇ ਬੇਅੰਤ ਆਏ ਹਾਂ ਅਸੀਂ ਦੋਵੇਂ ਬੈਂਸਾਂ ਤੋਂ। ਇਹ ਪੈਲੀ ਬੈਂਸਾਂ ਦੀ ਹੱਦ ਤੇ ਆ ਤੇ ਪੈਲੀ ਹੈਗੀ ਟਾਉਂਟਾਂ ਦੀ, ਬੀਰਮੀ ਦੀ, ਬੀਰਮੀ ਦੀ ਪੈਲੀ ਆ।
ਆ ਬੀਰਮੀ ਦੀ। ਜਿਵੇਂ ਆਪਣੇ ਪਿੰਡ ਦਾ ਕੁਛ ਰਕਬਾ ਬੀਰਮੀ 'ਚ ਚਲਾ ਗਿਆ ਸੀ, ਇਸੇ ਤਰ੍ਹਾਂ ਬੀਰਮੀ ਦਾ ਆਪਣੇ ਪਿੰਡ 'ਚ।
ਹਾਂ ਹਾਂ ਕੋ ਹਾਂ ਰਲਮਾ ਜਿਹਾ ਹੀ ਆ।
ਇੱਥੋਂ ਬੀਰਮੀ ਦੂਰ ਆ, ਬੈਂਸਾਂ ਨੇੜੇ ਆ।
ਹੂੰ ਆਹ ਦੇਖੋ ਕਿੰਨੀ ਸੰਗਤ, ਬੱਚੇ ਖੇਡਦੇ ਫਿਰਦੇ ਆ। ਆਪਣੇ ਲੋਕ ਬਹੁਤ ਦੂਰੋਂ ਦੂਰੋਂ ਦੇਖਣ ਆਉਂਦੇ ਆ ਮੰਦਰ ਨੂੰ। ਹਲੇ ਪੈ ਰਿਹਾ ਵੈਸੇ, ਜਾਣੀ ਬਣ ਰਿਹਾ, ਪੂਰਾ ਨਹੀਂ ਹਲੇ ਬਣਿਆ।
ਦਸ ਸਾਲ ਤੋਂ ਉੱਤੇ ਹੋ ਗਿਆ ਬਣਦੇ ਨੂੰ।
ਹਾਂ, ਤੇ ਜਿੱਦੇ ਬਣ ਗਿਆ ਪੂਰਾ ਦੇਖਿਓ ਫਿਰ ਉਹਦੇ ਲਾਈਟਾਂ ਇਹ ਵੇਲੇ ਤਾਂ ਗਹਿਮਾ ਗਹਿਮ ਕਰਿਆ ਕਰਨਗੀਆਂ। ਦੇਖ ਲਓ ਕਿੰਨੀ ਬਿਜਲੀ ਖਪਤ ਹੁੰਦੀ ਆ, ਕਿੰਨਾ ਪੱਥਰ। ਪੈਸਾ ਨਹੀਂ ਹਿੰਦੁਸਤਾਨ ਦੇ ਵਿੱਚ ਕਮੀ ਕਿਸੇ ਗੱਲ ਦੀ। ਇਹ ਤਾਂ ਗੱਲ ਕਰ ਵੀ ਥੋੜ੍ਹੀ ਜਿਹੀ ਇਮਾਨਦਾਰੀ ਜ਼ਰੂਰੀ ਆ। ਜੇ ਇਮਾਨਦਾਰੀ ਹੋਵੇ ਤਾਂ ਅੱਜ ਸੋਨਾ ਲੱਗਿਆ ਹੋਣਾ ਸੀ ਕੋਠਿਆਂ 'ਤੇ ਸੋਨਾ ਆਪਣੇ ਹਰੇਕ ਦੇ। ਗੱਲ ਕਰ ਮਾਰਿਆ ਬਹਿਬਤ ਮਾਰੀ ਆ ਜਿਹੜੀ ਬੇਈਮਾਨੀ ਹੋ ਰਹੀ ਆ। ਜਿਹੜਾ ਕਹਿੰਦਾ ਮੇਰੇ ਕੋਲੇ ਹੀ ਆ ਜੇ ਸਭ ਕੁਛ, ਲੱਖ ਲੱਖ ਦੋ ਦੋ ਲੱਖ ਤਨਖਾਹਾਂ, ਬਾਕੀ ਉੱਤੋਂ ਕਹਿੰਦੇ ਬਣ ਜਾਣ ਸਾਨੂੰ। ਤੁਹਾਨੂੰ ਪਹਿਲਾਂ ਦਿਖਾ ਕੇ ਤਾਂ ਆਏ ਆ ਸ਼ਹਿਰ ਦੇ ਵਿੱਚ ਵੀ ਦੋ ਨੰਬਰ ਪੈਸੇ ਵਾਲੇ ਕਿਵੇਂ ਰੈਸਟੋਰੈਂਟਾਂ 'ਤੇ ਬੈਠੇ ਸੀ। ਬਹੁਤ ਵਧੀਆ ਮੰਦਰ ਡਿਜ਼ਾਇਨ ਨਾਲ ਬਣਿਆ ਵਾ, ਐ ਨਹੀਂ ਹੈ।
ਜੇ ਬੱਚੇ ਖੇਡਦੇ ਫਿਰਦੇ ਆ, ਪਰਿਵਾਰਾਂ ਦੇ ਪਰਿਵਾਰ ਆਏ ਆ ਦੇਖਣ। ਲਾਈਟਾਂ ਜਗ ਪਈਆਂ ਸਮਝ ਲਾ। ਉਹ ਸਾਹਮਣੇ ਇਮਾਰਤ ਬਣੀ ਵੀ ਆ ਪੂਰੀ, ਹੈ ਨਾ? ਇਹ
ਇਹ ਨਹੀਂ, ਉਹ ਆ, ਉਹ ਨਾ ਬਣਾਇਆ ਹੋਇਆ ਇਹਨਾਂ ਨੇ ਅਪਾਰਟਮੈਂਟ, ਇਹਦੇ ਵਿੱਚ ਅਪਾਰਟਮੈਂਟ ਮਿਲ ਜਾਂਦੇ ਆ।
ਵੀ ਰਹਿਣ ਵਾਸਤੇ।
ਆਹ ਮਤਲਬ ਸੱਤਰ ਅੱਸੀ ਲੱਖ ਤੋਂ ਸ਼ੁਰੂ ਹੋ ਕੇ ਕਰੋੜ ਤੋਂ ਵੀ ਉੱਤੇ ਨੇ।
ਠੀਕ ਠੀਕ ਆ।
ਉਹ ਤਿੰਨ ਤਿੰਨ ਬੈੱਡਰੂਮ ਦੇ ਫਲੈਟ ਆ, ਵਿੱਚ ਲੋ ਲੋਬੀ ਆ, ਕਿਚਨ ਆ, ਬਸ ਏਕਣ ਬਣਾ ਕੇ ਅਪਾਰਟਮੈਂਟ ਬਣਾ ਕੇ ਵੇਚਦੇ ਇਹ ਬਿਲਡਿੰਗ।
ਹੂੰ। ਇਹਦੇ ਉਹਦੇ ਵਿੱਚ ਹੀ ਆਪਾਂ ਨੂੰ ਕਹਿੰਦੇ ਵੀ ਲਿਫਟ ਜਾਊਗੀ।
ਹਾਂਜੀ ਹਾਂਜੀ ਹਾਂ, ਉਹ ਉਹ 'ਚ ਲਿਫਟਾਂ ਚੱਲਦੀਆਂ, ਉਹ 'ਚ ਉਹ 'ਚ ਜਿੰਮ ਵੀ ਬਣੇ ਹੋਏ ਆ, ਪਾਰਕਾਂ ਵੀ ਆ।
ਠੀਕ ਆ, ਠੀਕ ਆ, ਉਹਦੇ ਚੱਲਦੀਆਂ। ਠੀਕ ਆ।
ਇਹ ਸਾਈਡ 'ਤੇ ਮੰਦਰ ਆ, ਉਹ ਹੀਰੋ ਹੋਮ ਕਲੋਨੀ ਆ।
ਹੂੰ। Hero home colony colony Hero home colony.
ਦੋ ਬੈੱਡਰੂਮ, ਇੱਕ ਬਾਥਰੂਮ, ਇੱਕ ਅੱਧਾ ਰੂਮ ਨਾਲ ਹੋਰ ਉਹਦਾ, ਮਤਲਬ ਸੱਤਰ ਅੱਸੀ ਲੱਖ ਤੋਂ ਲੈ ਕੇ ਸਵਾ ਕਰੋੜ ਤੱਕ ਦਾ ਰੇਟ ਆ ਇਹਨਾਂ ਦਾ।
ਹੂੰ ਹੂੰ। ਬੱਲੇ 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 ਬੱਲੇ। ਹਾਂ।
ਇਹ ਇੱਕ ਕਿੱਲੇ 'ਚ ਤਕਰੀਬਨ ਬਣਿਆ ਹੋਊ ਇਹ ਇਮਾਰਤ ਸਾਰੀ, ਤੇ ਦੇਖ ਲਓ ਵੀ ਇਹਨਾਂ ਨੇ ਕਿੰਨਾ ਪੈਸਾ ਉੱਤੇ ਤੱਕ ਬਣਾ ਲੈਣਾ।
ਹੂੰ। ਇੱਥੋਂ ਤਾਂ ਬਣਾਤਾ ਲਾਤਾ।
ਇਹ ਜ਼ਮੀਨ ਕਿਸੇ ਟਾਈਮ ਪੱਚੀ ਤੀਹ ਲੱਖ ਨੂੰ ਵਿਕੀ ਸੀ ਇੱਥੇ, ਤੇ ਅੱਜ ਇੱਥੇ ਤੁਸੀਂ ਦੇਖ ਲਓ ਵੀ ਇਹ ਪਤਾ ਹੀ ਨਹੀਂ ਸੀ ਆਪਾਂ ਨੂੰ ਵੀ ਆਹ ਕੁਛ ਹੋਣਾ।
ਲੈ, ਉਹਨੇ ਤਾਂ ਬਹੁਤ ਖੱਟਿਆ ਹੋਊ ਯਾਰ। ਹੁਣ ਇਹ ਤਾਂ ਹੈ ਜੀ, ਇਹ ਪਤਾ ਹੁੰਦਾ ਤੇ ਦਿੰਦੇ ਹੀ ਨਾ ਪਹਿਲਾਂ। ਇਹ ਅੱਜ ਦੇ ਉਹ ਅੜੇ ਬੈਠੇ ਆ, ਉਹਨਾਂ ਨੇ ਦੇਣੀਆਂ ਯਾਰ ਕਰੋੜਾਂ ਨੂੰ ਆ, ਤੇਰੇ ਕੋਲੇ ਪੰਦਰਾਂ ਵੀਹ ਵੀਹ ਪੱਚੀ ਪੱਚੀ ਤੀਹ ਤੀਹ ਕਰੋੜ ਨੂੰ ਦੇਣਗੇ ਕੱਢ ਕੇ ਕਿਸੇ ਦੀ ਹੈ ਵੀ ਐਵੇਂ ਫਿਰ।
ਜਿਨ੍ਹਾਂ ਨੂੰ ਹੁਣ ਪਤਾ ਉਹ ਅੜੇ ਬੈਠੇ ਆ। ਅਗਲਾ ਕਹਿੰਦਾ ਪਿਛਲੀ ਕਸਰ ਕੱਢਾਂਗੇ। ਹਾਂ, ਵੀ ਪਿਛਲੀ ਕੱਢਾਂਗੇ।
ਹਾਂ, ਤੁਹਾਡਾ ਏਰੀਆ ਵਾਲੇ ਉੱਥੇ ਪਿਆ ਬਹੁਤ।
ਹਾਂਜੀ ਹਾਂਜੀ। ਪਿੰਡ ਸੱਤਰ ਕਿੱਲੇ ਰਹਿ ਗਏ ਆਪਣੇ ਪਿੰਡ ਕੋਲੇ ਸਾਰੇ, ਬਾਕੀ ਸਾਰੀ ਵਿਕ ਗਈ।
ਹੂੰ। ਚਲੋ ਬਹੁਤ।